ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਸਵੀਂ ਹੈ ਜੀ, ਆਪਾਂ ਪ੍ਰਸ਼ਾਦ ਬਣਾ ਰਹੇ ਹਾਂ। ਨਾਲੇ ਸੰਗਰਾਂਦ ਹੈ ਜੀ ਅੱਜ, ਇੱਕ ਸਾਉਣ ਹੋ ਗਿਆ। ਇੰਨਾ ਆਟਾ ਲੈ ਲਿਆ ਜੀ ਆਪਾਂ, ਦੇਖ ਕੇ ਪਾ ਲਾਂਗੇ। ਘਿਓ ਹੋਰ ਪਊਗਾ ਜੀ ਇਹਦੇ ਵਿੱਚ। ਗੈਸ ਸਿਮ ਤੇ ਕਰਿਆ ਹੋਇਆ ਜੀ, ਜੇ ਫੁੱਲ ਤੇ ਕਰਾਂਗੇ ਤਾਂ ਮੱਚ ਜੂਗਾ। ਮਿੱਠੀ ਮਿੱਠੀ ਅੱਗ ਤੇ ਵਧੀਆ ਬਣਦਾ ਜੀ, ਸੇਕ ਤੇ। ਕੌਲੀ 'ਚ ਖੰਡ ਪਾ ਲਈ ਜੀ, ਆ ਪਾਣੀ ਦਾ ਗਲਾਸ ਲੈ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉਹ ਕਰ ਦਾਂਗੇ।
ਰੋਟੀ ਲਾ ਕੇ ਜਾਈ।
ਆਟਾ ਭੁੱਜ ਗਿਆ ਜੀ ਆਪਣਾ ਬਿਲਕੁਲ, ਰੰਗ ਚੇਂਜ ਹੋ ਗਿਆ ਜੀ। ਹੁਣ ਆਪਾਂ ਪਾਣੀ ਪਾਵਾਂਗੇ ਜੀ। ਵਿੱਚ ਖੰਡ ਪਾ ਦਾਂਗੇ ਜੀ। ਜੇ ਪਾਣੀ ਘੱਟ ਲੱਗੇ ਤਾਂ ਹੋਰ ਪਾ ਲਓ ਜੀ। ਮਿਕਸ ਕਰ ਲਾਂਗੇ ਜੀ ਤਿੰਨੇ ਚੀਜ਼ਾਂ ਨੂੰ ਵਿੱਚ। ਮੈਂ ਤਾਂ ਇਸ ਤਰ੍ਹਾਂ ਹੀ ਬਣਾਉਣੀ ਹੈ ਜੀ, ਹਰੇਕ ਦਾ ਆਪਣਾ ਅਲੱਗ-ਅਲੱਗ ਤਰੀਕਾ ਹੁੰਦਾ ਪ੍ਰਸ਼ਾਦ ਬਣਾਉਣ ਦਾ ਜੀ। ਆਹ ਦੇਖੋ ਜੀ, ਬਿਲਕੁਲ ਘਿਓ ਛੱਡ ਗਿਆ। ਬਸ ਤਿਆਰ ਹੈ ਜੀ ਆਪਣਾ ਪ੍ਰਸ਼ਾਦ, ਦੇਖ ਸਕਦੇ ਹੋ ਤੁਸੀਂ। ਦੇਖੋ, ਥੱਲੇ ਨਹੀਂ ਚਿਪਕਦਾ ਜੀ। ਦੇਖੋ ਜੀ, ਆਪਾਂ ਨੇ ਉੱਪਰ ਡਰਾਈ ਫਰੂਟ ਪਾ ਤੇ, ਵਧੀਆ ਲੱਗਦਾ ਜੀ ਇਸ ਤਰ੍ਹਾਂ, ਤੇ ਬੱਚੇ ਖਾ ਵੀ ਬੜੇ ਖੁਸ਼ ਹੋ ਕੇ ਲੈਂਦੇ ਨੇ। ਤੇ ਦਸਵੀਂ ਹੈ ਜੀ, ਪਹਿਲਾਂ ਮੱਥਾ ਟੇਕਾਂਗੇ ਤੇ ਪਾਤਾ ਜੀ ਇਹਦੇ ਵਿੱਚ, ਫਿਰ ਮੱਥਾ ਟੇਕ ਕੇ ਆਉਣਗੇ ਜੀ। 2:30 ਵੱਜ ਗਏ ਜੀ, ਮੌਸਮ ਦੇਖੋ ਬਿਲਕੁਲ ਮੀਂਹ ਦਾ ਹੋਇਆ ਪਿਆ। ਚਾਹ ਧਰ ਰੱਖੀ ਹੈ ਜੀ ਆਪਾਂ ਨੇ, ਚਾਹ ਬਣ ਗਈ ਜੀ, ਆਪਾਂ ਦੁੱਧ ਪਾਉਣ ਲੱਗੇ।
ਜੱਸ, 2 ਮਿੰਟ ਉਰੇ ਆਈਂ ਪੁੱਤ। ਜਸਕੀਰਤ। ਇਹ ਹਾਰੇ 'ਚ ਪਾਣੀ ਧਰ ਦਾਂਗੇ ਜੀ, ਵਧੀਆ ਗਰਮ ਹੋ ਜਾਂਦਾ, ਕੰਮ ਆ ਜਾਂਦਾ ਸਵੇਰੇ ਮਧਾਣੀ ਮਧੂਣੀ ਧੋਣ ਦੇ। ਚਾਹ ਦੇਖਦੇ ਹਾਂ ਜੀ ਆਪਾਂ। ਮੌਸਮ ਦੇਖੋ ਜੀ, 2:45 ਹੋਏ ਨੇ, ਹਵਾ ਚੱਲ ਰਹੀ ਹੈ। ਚਾਹ ਨੂੰ ਉਬਾਲਾ ਆਇਆ ਨਹੀਂ ਜੀ ਅਜੇ, ਚਾਹ ਉਬਲੀ ਨਹੀਂ ਜੀ ਅਜੇ। ਬਸ ਉਬਾਲਾ ਆਉਣ ਵਾਲਾ ਜੀ, ਚਾਹ ਨੂੰ ਆ ਗਿਆ। 2 ਕੁ ਮਿੰਟ ਉਬਲੀ ਜਾਊਗੀ, ਢੱਕ ਦਾਂਗੇ ਜੀ। ਤੁਹਾਨੂੰ ਦਿਖਾਉਣੇ ਆ ਜੀ, ਮੀਂਹ ਪੈ ਰਿਹਾ, ਕਣੀਆਂ ਦਿਖਾ ਰਹੇ ਆ ਜੀ, ਬਰੀਕ ਬਰੀਕ ਆ ਰਹੀਆਂ ਨੇ। ਆ ਦੇਖੋ, ਦੋ ਦਿਨਾਂ ਦੀ ਗਰਮੀ ਵੀ ਬਹੁਤ ਸੀ। ਮੱਝਾਂ ਨੂੰ ਕੱਖ ਪਾਤੇ ਜੀ। ਬੱਚੇ ਦੇਖੋ ਜੀ, ਬਾਰਿਸ਼ 'ਚ ਖੇਡਦੇ ਨੇ, ਇੰਜੋਏ ਕਰਦੇ।
ਮੇਰੀ ਬੋਲ।
ਬਹੁਤ ਬਾਰਿਸ਼ ਆ ਰਹੀ ਹੈ ਜੀ। ਵਧੀਆ ਮੀਂਹ ਪਾ ਕੇ ਕੱਲ੍ਹ ਦੀ ਗਰਮੀ, ਗਰਮੀ ਬਹੁਤ ਸੀ ਜੀ, ਠੰਡ ਹੋ ਜੂਗੀ। ਅੱਜ ਬਹੁਤ ਜ਼ਿਆਦਾ ਮੀਂਹ ਆਇਆ, ਦੋ ਦਿਨਾਂ ਦੀ ਬਹੁਤ ਗਰਮੀ ਸੀ। ਪਾਣੀ ਦੇਖੋ ਜੀ, ਬਾਰਿਸ਼ ਦਾ ਕਿੰਨਾ ਪਾਣੀ ਹੈ, ਬਹੁਤ ਬਾਰਿਸ਼ ਹੈ ਜੀ ਅੱਜ।
ਪਾਣੀ ਦੇਖੋ ਜੀ, ਮੀਂਹ ਦਾ ਬਹੁਤ ਜ਼ਿਆਦਾ ਆ ਰਿਹਾ। ਠੰਡ ਹੋ ਜੂਗੀ ਜੀ, ਵਧੀਆ, ਗਰਮੀ ਤੋਂ ਰਾਹਤ ਮਿਲੂਗੀ।
ਦੇਖੋ ਜੀ, ਸਾਡੇ ਕਿੰਨਾ ਮੀਂਹ ਆ ਰਿਹਾ ਜੀ। ਦੇਖੋ, ਵਧੀਆ, ਰੱਬ ਨੇ ਠੰਡ ਪਾ ਤੀ ਜੀ।
ਪੌਦੇ ਵੀ ਵਧੀਆ ਹੋ ਜਾਣਗੇ ਜੀ। ਆਹ ਚੀਕੂਆਂ ਦਾ ਬੂਟਾ ਹੈ ਜੀ, ਆ ਦੇਖੋ, ਚੀਕੂ ਲੱਗੇ ਹੋਏ ਨੇ, ਤੁਹਾਨੂੰ ਦਿਖਾਉਂਦੇ ਆ ਨੇੜੇ ਤੋਂ। ਆ ਨੀਚੇ ਵੀ ਲੱਗੇ ਜੀ, ਪੱਕ ਰਹੇ ਜੀ ਇਹ ਤਾਂ। ਧਰ ਦਾਂਗੇ, ਫਿਰ ਉਹ ਕਰ ਲਾਂਗੇ। ਆ ਦਿਖਾਓ ਜੀ। ਆਹ ਦੇਖੋ ਜੀ, ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਪਹਿਲਾਂ ਬਹੁਤ ਲੱਗਿਆ ਹੋਇਆ ਸੀ ਜੀ, ਤੋੜਦੇ ਸੀ ਨੇ, ਪਕਾ ਲਏ ਸੀ। ਆਹ ਦੇਖੋ ਜੀ। ਜੀ, ਇਹ ਤੇ ਵੀ ਛੋਟੇ ਛੋਟੇ ਅਮਰੂਦ ਲੱਗੇ ਹੋਏ ਨੇ। ਫਲ ਤਾਂ ਬਹੁਤ ਜ਼ਿਆਦਾ ਸੀ ਜੀ, ਐਤਕੀ ਗਰਮੀ ਕਰਕੇ ਗਿਰ ਗਿਆ। ਆਹ ਦੇਖੋ ਜੀ, ਇੱਕ ਦੋ ਹੀ ਰਹਿ ਗਿਆ। ਆਹ ਮਿਰਚਾਂ ਦੇ ਪੌਦੇ ਲਾਏ ਹੋਏ ਨੇ ਜੀ, ਲੱਗ ਵੀ ਰਹੀਆਂ ਨੇ ਜੀ। ਤੁਹਾਨੂੰ ਦਿਖਾਉਂਦੇ ਹਾਂ। ਇਹ ਮਿਰਚਾਂ ਨੇ। ਇਹ ਕੱਦੂ ਦੀਆਂ ਵੇਲਾਂ ਲਾਈਆਂ ਹੋਈਆਂ ਨੇ। ਪਹਿਲਾਂ ਤਾਂ ਗਰਮੀ ਕਰਕੇ ਲੱਗਿਆ ਨਹੀਂ, ਹੁਣ ਵਧੀਆ ਫਲ ਲੱਗ ਗਿਆ ਜੀ। ਦੇਖੋ ਜੀ, ਇਹਦੇ ਲੱਗ ਰਹੇ ਨੇ ਕੱਦੂ ਹੁਣ ਤਾਂ, ਫੁੱਲ ਵੀ ਲੱਗ ਰਹੇ ਨੇ ਜੀ। ਆਹ ਦੇਖੋ, ਛੋਟੀਆਂ ਛੋਟੀਆਂ ਲੱਗੀਆਂ ਹੋਈਆਂ ਨੇ। ਹੁਣ ਮੀਂਹ ਪੈਣ ਲੱਗ ਗਏ ਜੀ, ਹੁਣ ਵਧੀਆ ਲੱਗ ਜਾਣਗੇ। ਆਹ ਅਮਰੂਦ ਦਾ ਲਾਇਆ ਹੋਇਆ ਜੀ। ਆਹ ਗਮਾਰਾ ਲਾਇਆ ਜੀ। ਉਹ ਆੜੂ ਦਾ ਜੀ। ਆਹ ਬੇਰੀ ਲਾਈ ਹੋਈ ਹੈ ਜੀ। ਬਹੁਤ ਵਧੀਆ ਬੇਰ ਲੱਗਦੇ ਨੇ, ਜਦੋਂ ਲੱਗੇ ਤੁਹਾਨੂੰ ਦਿਖਾਵਾਂਗੇ ਜੀ। ਆਹ ਨਿੰਬੂਆਂ ਦਾ ਪੌਦਾ ਜੀ ਲਾਇਆ ਹੋਇਆ, ਤੁਹਾਨੂੰ ਨਿੰਬੂ ਵੀ ਦਿਖਾਉਣੇ, ਲੱਗ ਵੀ ਰਹੇ ਹੋਣੇ ਜੀ। ਆਹ ਦੇਖੋ ਜੀ, ਨਿੰਬੂਆਂ ਨੇ ਫਲ ਚੱਕ ਰੱਖਿਆ, ਛੋਟੇ ਛੋਟੇ ਉਹ ਲੱਗ ਰਹੇ ਨੇ ਜੀ। ਆਹ ਵੀ ਚੀਕੂ ਦਾ ਜੀ, ਇਹ ਤੇ ਵੀ ਬਹੁਤ ਲੱਗੇ ਸੀ, ਹੁਣ ਵੀ ਲੱਗ ਰਹੇ ਨੇ ਜੀ ਇੱਕ ਦੋ ਤਾਂ। ਕਾਫੀ ਤੋੜ ਲਏ ਜੀ ਅਸੀਂ ਨੇ।
ਆਓ ਤੁਹਾਨੂੰ ਸਾਡੇ ਬਾਗਲ 'ਚ ਲੈ ਕੇ ਜਾਂਦੇ ਹਾਂ, ਉੱਥੇ ਵੀ ਸਬਜ਼ੀਆਂ ਵਗੈਰਾ ਲਾਈਆਂ ਹੋਈਆਂ ਨੇ। ਦਿਖਾਉਂਦੇ ਹਾਂ। ਇਹ ਨਿੰਮ ਹੈ ਜੀ, ਸਰਦੀਆਂ 'ਚ ਪਤਾ ਨਹੀਂ ਕੋਈ ਬਿਮਾਰੀ ਆਈ ਸੀ, ਸਾਰੇ ਸੁੱਕ ਗਏ ਸੀ, ਆਹ ਦੁਬਾਰਾ ਹਰੇ ਭਰੇ ਹੋ ਗਏ ਨੇ। ਆਹ ਗੋਬਰ ਗੈਸ ਲਾਇਆ ਹੋਇਆ ਜੀ। ਇਹ ਤੇ ਸਬਜ਼ੀਆਂ ਵਗੈਰਾ ਲਾਈਆਂ ਹੋਈਆਂ ਨੇ ਜੀ ਆਪਾਂ ਨੇ। ਇਹ ਬਾਗਲ ਹੈ ਜੀ ਬਾਹਰਲਾ, ਤੁਹਾਨੂੰ ਦਿਖਾਉਂਦੇ ਆ ਜੀ।
ਵੀਡੀਓ ਬਣਾ ਰਹੀ ਹਾਂ।
ਉਰੇ ਵੀ ਘਰੇ ਲਾਈਆਂ ਹੋਈਆਂ ਸੀ ਥੋੜ੍ਹੀਆਂ ਜਿਹੀਆਂ, ਬਾਗਲ 'ਚ ਲਾਈਆਂ ਨੇ, ਗਮਾਰਾ ਲਾਇਆ ਹੋਇਆ ਜੀ ਇੱਥੇ ਹੋਏ ਨੇ। ਇਸ ਸਾਈਡ ਗਮਾਰਾ, ਉਸ ਸਾਈਡ ਚੌਲੇ ਨੇ ਜੀ। ਮੀਂਹ ਪਾ ਕੇ ਬਹੁਤ ਜ਼ਿਆਦਾ ਗਰਮੀ ਕਰਤੀ ਜੀ। ਤੇ ਪੇੜ ਪੌਦੇ ਲਾਏ ਹੋਏ ਨੇ, ਫੁੱਲ, ਬਹੁਤ ਜ਼ਿਆਦਾ ਪੇੜ ਪੌਦੇ ਲਾਏ ਹੋਏ ਨੇ, ਫਲਾਂ ਵਾਲੇ ਜ਼ਿਆਦਾ ਲਾਏ ਹੋਏ ਨੇ ਜੀ, ਨਾਲੇ ਤਾਂ ਵਧੀਆ ਛਾਂ ਦਿੰਦੇ ਨੇ, ਨਾਲੇ ਫਲ ਹੋ ਜਾਂਦੇ ਨੇ ਜੀ ਖਾਣ ਨੂੰ। ਇਹ ਟਾਹਲੀ ਲਾਈ ਹੋਈ ਹੈ ਜੀ ਆਪਾਂ ਨੇ, ਪਸ਼ੂਆਂ ਨੂੰ ਵਧੀਆ ਛਾਂ ਹੋ ਜਾਂਦੀ ਹੈ ਜੀ। ਕੁੱਤੇ ਨੂੰ ਪਿੰਜਰੇ 'ਚ ਹੀ ਰੱਖਦੇ ਹਾਂ ਜੀ ਰਾਤ ਨੂੰ ਤਾਂ। ਮੈਸਾਂ ਨੂੰ ਮੱਛਰਦਾਨੀ ਸੰਦੇਹੀ ਲਾਤੀ ਜੀ, ਫਿਰ ਮੱਛਰ ਜ਼ਿਆਦਾ ਹੋ ਜਾਂਦਾ, ਸੰਦੇਹੀ ਬੰਨ੍ਹ ਦਿੰਦੇ ਨੇ ਜੀ ਮੱਛਰਦਾਨੀ ਲਾ ਕੇ ਮੱਝਾਂ ਨੂੰ ਜੀ। ਇਹ ਸੀ ਜੀ ਮੇਰਾ ਅੱਜ ਦਾ ਵਲੌਗ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਤੁਹਾਨੂੰ ਪਸੰਦ ਆਇਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ।